ਦੋਸਤੋ, ਮਹਾਤਮਾ ਬੁੱਧ ਦੀ ਕਹਾਣੀ ਤੁਹਾਡਾ ਜੀਵਨ ਬਦਲ ਸਕਦੀ ਹੈ, ਤੋ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਕਹਾਣੀ ਵਿਚਲੀ ਸਿੱਖਿਆ ਰਹਿੰਦੀ ਜ਼ਿੰਦਗੀ ਤੁਹਾਡੇ ਕੰਮ ਆਉਣ ਵਾਲੀ ਹੈ। ਮਹਾਤਮਾ ਬੁੱਧ ਦੇ ਹਜ਼ਾਰਾਂ ਚੇਲੇ ਹੋਇਆ ਕਰਦੇ ਸੀ। ਜਦੋਂ ਉਹਨਾਂ ਦਾ ਚੇਲਾ ਕੋਈ ਵੀ ਗਿਆਨ ਨੂੰ ਪ੍ਰਾਪਤ ਕਰ ਜਾਂਦਾ ਕਿ ਬੁੱਧ ਉਸ ਨੂੰ ਕਿਸੇ ਇੱਕ ਦਿਸ਼ਾ ਵਿੱਚ ਭੇਜ ਕੇ ਉੱਥੋਂ ਦੇ ਲੋਕਾਂ ਨੂੰ ਜਾਗਰੂਕ ਕਰਨ ਤੇ ਗਿਆਨ ਵੰਡਣ ਨੂੰ ਕਹਿੰਦੇ। ਇਸੇ ਤਰ੍ਹਾਂ ਇੱਕ ਬੁੱਧ ਦਾ ਇੱਕ ਚੇਲਾ ਬੁੱਧ ਦੀ ਸੰਗਤ ਵਿੱਚ ਛੇ ਸਾਲਾਂ ਤੋਂ ਸੀ। ਉਹ ਇੱਕ ਦਿਨ ਮਹਾਤਮਾ ਬੁੱਧ ਦੇ ਕੋਲ ਆਇਆ ਤੇ ਬੁੱਧ ਨੂੰ ਕਹਿਣ ਲੱਗਿਆ, ਮੈਨੂੰ ਤੁਹਾਡੇ ਕੋਲੇ ਛੇ ਸਾਲ ਹੋ ਗਏ ਨੇ, ਮੇਰੇ ਬਾਅਦ ਕਿੰਨੇ ਚੇਲੇ ਆਏ ਤੇ ਉਹਨਾਂ ਨੂੰ ਕਿਸੇ ਇੱਕ ਦਿਸ਼ਾ ਵਿੱਚ ਗਿਆਨ ਵੰਡਣ ਭੇਜਿਆ, ਮੈਨੂੰ ਹਾਲੇ ਤੱਕ ਨਹੀਂ ਭੇਜਿਆ। ਕੀ ਮੈਨੂੰ ਗਿਆਨ ਦੀ ਹਾਲੇ ਤੱਕ ਪ੍ਰਾਪਤੀ ਨਹੀਂ ਆਈ? ਬੁੱਧ ਮੁਸਕਰਾਏ ਤੇ ਬੋਲੇ, ਇਹ ਤਾਂ ਤੁਹਾਨੂੰ ਹਾਲੇ ਖੁਦ ਸਮਝਣਾ ਹੋਵੇਗਾ, ਤੁਹਾਨੂੰ ਗਿਆਨ ਪ੍ਰਾਪਤ ਹੋਇਆ ਜਾਂ ਨਹੀਂ। ਚੇਲਾ ਬੋਲਿਆ, ਤੁਸੀਂ ਇਹਨਾਂ ਮੈਨੂੰ ਛੇ ਸਾਲਾਂ ਵਿੱਚ ਜੋ ਵੀ ਉਪਦੇਸ਼ ਦਿੱਤਾ ਮੈਨੂੰ ਸਭ ਯਾਦ ਹੈ। ਤੁਹਾਡੀ ਦੱਸੀ ਹੋਈ ਇੱਕ ਇੱਕ ਗੱਲ ਮੈਨੂੰ ਯਾਦ ਹੈ। ਤੁਸੀਂ ਮੈਨੂੰ ਕੁਝ ਵੀ ਪੁੱਛ ਸਕਦੇ ਹੋ, ਮੈਂ ਤੁਹਾਨੂੰ ਹਰ ਸਵਾਲ ਦਾ ਜਵਾਬ ਦੇਣ ਲਈ ਸਮਰੱਥ ਹਾਂ। ਤੁਸੀਂ ਮੈਨੂੰ ਇੱਕ ਮੌਕਾ ਤਾਂ ਦਿਓ ਤਾਂ ਕਿ ਮੈਂ ਵੀ ਇਸ ਕਿਸੇ ਇੱਕ ਦਿਸ਼ਾ ਵਿੱਚ ਜਾ ਕੇ ਲੋਕਾਂ ਨੂੰ ਤੁਹਾਡੇ ਗਿਆਨ ਦੇ ਬਾਰੇ ਦੱਸ ਸਕਾਂ। ਬੁੱਧ ਨੇ ਕਿਹਾ, ਤੇ ਗਿਆਨ ਦੀਆਂ ਗੱਲਾਂ ਯਾਦ ਰੱਖਣ ਨਾਲ ਕੁਝ ਨਹੀਂ ਹੁੰਦਾ ਜਦੋਂ ਤੱਕ ਉਸ ਨੂੰ ਆਪਣੇ ਆਚਰਣ ਵਿੱਚ ਨਾ ਲਿਆਓ। ਜਦੋਂ ਤੱਕ ਵੀ ਤੁਸੀਂ ਕਿਸੇ ਵੀ ਚੀਜ਼ ਨੂੰ ਆਪਣੇ ਆਚਰਣ ਵਿੱਚ ਨਹੀਂ ਲਿਆਉਂਦੇ, ਤਦ ਤੱਕ ਤੁਸੀਂ ਹੋਰਾਂ ਨੂੰ ਨਹੀਂ ਕਹਿ ਸਕਦੇ ਤੇ ਉਹ ਆਪਣੇ ਕਿਸੇ ਨੂੰ ਆਚਰਣ ਵਿੱਚ ਲੈ ਕੇ ਆਉਣ। ਚੇਲੇ ਨੇ ਕਿਹਾ, ਜੋ ਵੀ ਹੋਵੇ, ਕਿਰਪਾ ਕਰਕੇ ਤੁਸੀਂ ਮੈਨੂੰ ਇੱਕ ਮੌਕਾ ਜ਼ਰੂਰ ਦਿਓ। ਤੁਸੀਂ ਮੇਰੇ 'ਤੇ ਭਰੋਸਾ ਤਾਂ ਕਰੋ, ਮੈਂ ਸਾਰਿਆਂ ਨੂੰ ਆਪਣੇ ਗਿਆਨ ਦੇ ਨਾਲ ਪ੍ਰਭਾਵਿਤ ਕਰ ਸਕਦਾ। ਮੈਂ ਲੋਕਾਂ ਨੂੰ ਅਜਿਹੀਆਂ ਗੱਲਾਂ ਦੱਸ ਸਕਦਾ ਜਿਸ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਸ਼ਾਂਤੀ ਆਵੇਗੀ ਤੇ ਉਹ ਸ਼ਾਂਤੀਪੂਰਨ ਆਪਣੀ ਜ਼ਿੰਦਗੀ ਜੀ ਸਕਣਗੇ। ਬੁੱਧ ਨੇ ਕਿਹਾ, ਹਾਲੇ ਤੁਸੀਂ ਤਿਆਰ ਨਹੀਂ ਹੋ। ਜਦੋਂ ਤੁਸੀਂ ਸਹੀ ਹੋ ਜਾਵੋਗੇ, ਮੈਂ ਤੁਹਾਨੂੰ ਖੁਦ ਸਹੀ ਰਸਤੇ 'ਤੇ ਜਾਣ ਲਈ ਕਹਾਂਗਾ। ਚੇਲੇ ਨੇ ਕਿਹਾ, ਕਿਉਂ ਬੁੱਧ, ਤੁਸੀਂ ਮੈਨੂੰ ਇਹਨਾਂ ਛੇ ਸਾਲਾਂ ਵਿੱਚ ਇੰਨਾ ਵੀ ਗਿਆਨ ਨਹੀਂ ਦਿੱਤਾ ਜਿਸ ਨਾਲ ਮੈਂ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰ ਸਕਾਂ? ਬੁੱਧ ਨੇ ਕਿਹਾ, ਚਲੋ ਠੀਕ ਹੈ, ਤੁਸੀਂ ਪੂਰਬ ਦਿਸ਼ਾ ਵੱਲ ਜਾਓ, ਉੱਥੇ ਤੁਹਾਨੂੰ ਇੱਕ ਪਿੰਡ ਮਿਲੇਗਾ, ਉੱਥੋਂ ਤੁਸੀਂ ਭਿਕਸ਼ਾ ਮੰਗ ਕੇ ਲਿਆਓ।
ਉੱਥੋਂ ਦੇ ਲੋਕਾਂ ਲਈ ਆਪਣੇ ਗਿਆਨ ਦੇ ਨਾਲ ਮਦਦ ਕਰੋ। ਕੱਲ੍ਹ ਨੂੰ ਸਵੇਰੇ ਤੁਸੀਂ ਇਕੱਲੇ ਜਾਣਾ ਹੈ ਤੇ ਸ਼ਾਮ ਨੂੰ ਆ ਕੇ ਮੈਨੂੰ ਤੁਸੀਂ ਦੱਸਣਾ ਹੈ ਤੁਸੀਂ ਉੱਥੋਂ ਦੇ ਲੋਕਾਂ ਦੀ ਕਿਵੇਂ ਮਦਦ ਕੀਤੀ। ਇਹ ਸੁਣ ਕੇ ਉਹ ਚੇਲਾ ਬੇਹੱਦ ਖੁਸ਼ ਹੋ ਗਿਆ ਤੇ ਬੁੱਧ ਦਾ ਆਸ਼ੀਰਵਾਦ ਲੈ ਕੇ ਉੱਥੋਂ ਚਲਿਆ ਗਿਆ। ਉਹ ਸਾਰੀ ਰਾਤ ਗਿਆਨ ਇਕੱਠਾ ਕਰਦਾ ਰਿਹਾ ਤੇ ਮਨ ਹੀ ਮਨ ਸੋਚਦਾ ਰਿਹਾ, ਮੈਂ ਕੱਲ੍ਹ ਅਜਿਹੇ ਗਿਆਨ ਦੀ ਛਾਪ ਛੱਡਾਂਗਾ ਤੇ ਉੱਥੋਂ ਦੇ ਲੋਕਾਂ ਦੇ ਨਾਲ-ਨਾਲ ਮਹਾਤਮਾ ਬੁੱਧ ਵੀ ਮੇਰੇ ਤੇ ਪ੍ਰਭਾਵਿਤ ਹੋ ਜਾਣਗੇ। ਸਵੇਰੇ ਉੱਠ ਕੇ ਉਹ ਮਹਾਤਮਾ ਬੁੱਧ ਨੂੰ ਪ੍ਰਣਾਮਿਤ ਕਰਕੇ ਪੂਰਨ ਦਿਸ਼ਾ ਵੱਲ ਨਿਕਲ ਗਿਆ। ਦਿਨ ਗੁਜ਼ਰ ਗਿਆ ਤੇ ਸ਼ਾਮ ਨੂੰ ਜਦੋਂ ਉਹ ਵਾਪਸ ਆਇਆ ਤੇ ਬੁੱਧ ਨੇ ਦੇਖਿਆ ਤਾਂ ਉਸ ਚੇਲੇ ਦੇ ਮੱਥੇ ਤੇ ਚੋਟ ਲੱਗੀ ਹੈ ਤੇ ਖੂਨ ਵਹਿ ਰਿਹਾ ਹੈ। ਤੇ ਬੁੱਧ ਨੇ ਉਸ ਦੇ ਪੱਟੀ ਕੀਤੀ ਤੇ ਪੁੱਛਿਆ, ਤੁਹਾਨੂੰ ਇਹ ਚੋਟ ਕਿਵੇਂ ਲੱਗੀ? ਚੇਲੇ ਨੇ ਕਿਹਾ, ਤੇ ਬੁੱਧ, ਉੱਥੋਂ ਦੇ ਲੋਕ ਬੇਹੱਦ ਦੁਸ਼ਟ ਨੇ, ਨਿਰਦਈ ਨੇ, ਉਹਨਾਂ ਨੂੰ ਜ਼ਰਾ ਵੀ ਬੁੱਧੀ ਨਹੀਂ ਹੈ। ਮੈਂ ਉਸ ਪਿੰਡ ਵਿੱਚ ਭਿਕਸ਼ਾ ਲੈਣ ਗਿਆ, ਪਰ ਕਿਸੇ ਨੇ ਮੈਨੂੰ ਭਿਕਸ਼ਾ ਨਹੀਂ ਦਿੱਤੀ, ਸਭ ਨੇ ਗਾਲਾਂ ਹੀ ਕੱਢੀਆਂ। ਇੱਕ ਬਿਰਤੀ ਨੇ ਮੈਨੂੰ ਭਿਕਸ਼ਾ ਤਾਂ ਦਿੱਤੀ ਨੀਚੇ ਸੁੱਟ ਕੇ ਤੇ ਕਹਿੰਦਾ, ਇਸ ਨੂੰ ਚੱਕ ਲਓ। ਮੈਂ ਉਹਨਾਂ ਨੂੰ ਕਾਫੀ ਸਮਝਾਇਆ, ਪਰ ਮੇਰੀ ਗੱਲ ਸੁਣਨ ਲਈ ਤਿਆਰ ਹੀ ਨਹੀਂ ਸੀ। ਉਲਟਾ ਉਹਨਾਂ ਨੇ ਮੇਰੇ ਨਾਲ ਹੱਥਾਪਾਈ ਕੀਤੀ, ਜਿਸ ਨਾਲ ਮੈਨੂੰ ਚੋਟ ਲੱਗ ਗਈ। ਹੇ ਬੁੱਧ, ਤੁਸੀਂ ਮੈਨੂੰ ਦੂਜੀ ਜਗ੍ਹਾ ਭੇਜੋ ਜਿੱਥੇ ਲੋਕਾਂ ਵਿੱਚ ਬੁੱਧੀ ਹੋਵੇ, ਅਕਲ ਹੋਵੇ, ਇਸ ਤਰ੍ਹਾਂ ਨਹੀਂ। ਬੁੱਧ ਚੇਲੇ ਦੀ ਗੱਲ ਸੁਣ ਕੇ ਮੁਸਕਰਾਏ ਤਾਂ ਬੋਲੇ, ਤੇ ਜੇਕਰ ਤੁਹਾਨੂੰ ਦੂਜੇ ਪਿੰਡ ਅਜਿਹੇ ਜਿਹੇ ਲੋਕ ਮਿਲੇ ਤਾਂ ਕੀ ਕਰੋਗੇ? ਚੇਲੇ ਨੇ ਕਿਹਾ, ਤੇ ਅਜਿਹੇ ਲੋਕਾਂ ਨੂੰ ਕੋਈ ਵੀ ਗਿਆਨ ਨਹੀਂ ਦੇ ਸਕਦਾ, ਉਹ ਲੋਕ ਅਗਿਆਨੀ ਨੇ, ਉਹਨਾਂ ਨੂੰ ਕੌਣ ਸਮਝਾਏਗਾ? ਬੁੱਧ ਨੇ ਕਿਹਾ, ਉਹ ਲੋਕ ਅਗਿਆਨੀ ਨਹੀਂ ਬਲਕਿ ਗਿਆਨੀ ਹੀ ਨੇ, ਉਹਨਾਂ ਕੋਲੇ ਬਹੁਤ ਬੁੱਧੀ ਹੈ, ਪਰੰਤੂ ਉਹਨਾਂ ਕੋਲ ਖੁਦ ਦਾ ਹੀ ਗਿਆਨ ਹੈ। ਪਰ ਜੇਕਰ ਤੁਸੀਂ ਹੋਰ ਦੇ ਗਿਆਨ ਨੂੰ ਚੋਟ ਪਹੁੰਚਾਓਗੇ, ਉਹ ਕੁਝ ਤਾਂ ਕਹਿਣਗੇ ਹੀ। ਤੁਹਾਨੂੰ ਅਜਿਹੇ ਲੋਕ ਹਰ ਜਗ੍ਹਾ ਮਿਲਣਗੇ, ਤਦ ਤੱਕ ਤੁਸੀਂ ਆਪਣਾ ਗਿਆਨ ਉਹਨਾਂ ਨੂੰ ਕਿਵੇਂ ਦਿਓਗੇ? ਸੋ ਬੁੱਧ ਨੇ ਗਿਆ ਚੇਲੇ ਨੂੰ ਕਿਹਾ, ਅੱਜ ਤੁਸੀਂ ਆਰਾਮ ਕਰੋ, ਕੱਲ੍ਹ ਸ਼ਾਮ ਨੂੰ ਮੇਰੇ ਕੋਲੇ ਆਇਓ। ਚੇਲਾ ਬੁੱਧ ਨੂੰ ਪ੍ਰਣਾਮ ਕਰਕੇ ਚਲਿਆ ਗਿਆ। ਅਗਲੀ ਸ਼ਾਮ ਜਦੋਂ ਉਹ ਬੁੱਧ ਦੇ ਕੋਲ ਆਇਆ ਤਦ ਬੁੱਧ ਦਾ ਇੱਕ ਹੋਰ ਚੇਲਾ ਬੈਠਾ ਸੀ। ਉਸ ਦੇ ਹੱਥ ਉੱਪਰ ਸੱਟ ਲੱਗੀ ਹੋਈ ਸੀ। ਬੁੱਧ ਨੇ ਉਸ ਦੇ ਹੱਥ ਤੇ ਪੱਟੀ ਕੀਤੀ ਤੇ ਉਸ ਤੋਂ ਪੁੱਛਿਆ, ਤੇ ਤੁਹਾਨੂੰ ਇਹ ਚੋਟ ਕਿਵੇਂ ਲੱਗੀ? ਤੇ ਉਹ ਬੋਲਿਆ, ਤੇ ਗੁਰੂ ਜੀ, ਤੁਸੀਂ ਪੂਰਬ ਦਿਸ਼ਾ ਵਿੱਚ ਇੱਕ ਪਿੰਡ ਸੀ, ਉੱਥੇ ਮੈਨੂੰ ਜਾਣ ਲਈ ਕਿਹਾ ਸੀ ਤੇ ਉੱਥੇ ਜੇ ਮੈਨੂੰ ਚੋਟ ਲੱਗ ਗਈ। ਤੇ ਬੁੱਧ ਨੇ ਪੁੱਛਿਆ, ਤੇ ਅਜਿਹਾ ਉੱਥੇ ਤੁਹਾਡੇ ਨਾਲ ਕੀ ਹੋਇਆ? ਚੇਲੇ ਨੇ ਦੱਸਦੇ ਕਿਹਾ, ਤੇ ਉੱਥੇ ਮੈਂ ਸਭ ਤੋਂ ਭਿਕਸ਼ਾ ਮੰਗੀ, ਪਰ ਕਿਸੇ ਨੇ ਮੈਨੂੰ ਭਿਕਸ਼ਾ ਨਹੀਂ ਦਿੱਤੀ। ਇੱਕ ਵਿਅਕਤੀ ਜਿਸ ਨੇ ਭਿਕਸ਼ਾ ਦਿੱਤੀ ਸੀ, ਉਸ ਨੇ ਵੀ ਜ਼ਮੀਨ ਤੇ ਸੱਟ ਕੇ ਦਿੱਤੀ ਤੇ ਉਸਨੇ ਕਿਹਾ, ਇਸ ਨੂੰ ਚੱਕ ਲਵੋ। ਤੇ ਬੁੱਧ ਤੁਹਾਡੇ ਦਿੱਤੇ ਗਿਆਨ ਦੇ ਸਾਰ। ਮੈਂ ਨਿਮਰਤਾ ਦੇ ਨਾਲ ਚੁੱਪਚਾਪ ਉਸ ਨੂੰ ਚੱਕ ਕੇ ਆਪਣੇ ਪਾਤਰ ਵਿੱਚ ਰੱਖ ਦਿੱਤਾ ਤੇ ਉਸ ਵਿਅਕਤੀ ਨੂੰ ਅਸ਼ੀਰਵਾਦ ਦਿੱਤਾ। ਉਸ ਵਿਅਕਤੀ ਨੇ ਮੈਨੂੰ ਕਿਹਾ, ਤੁਸੀਂ ਬੜੇ ਅਜੀਬ ਬੰਦੇ ਹੋ, ਮੈਂ ਤੁਹਾਡਾ ਅਪਮਾਨ ਕਰ ਰਿਹਾ, ਤੁਸੀਂ ਮੈਨੂੰ ਅਸ਼ੀਰਵਾਦ ਦੇ ਰਹੇ ਹੋ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਦਾਨੀ ਹੋ, ਤੁਸੀਂ ਮੈਨੂੰ ਦਾਨ ਦਿੱਤਾ ਹੈ, ਇਸੇ ਲਈ ਮੈਂ ਤੁਹਾਨੂੰ ਆਸ਼ੀਰਵਾਦ ਦੇ ਰਿਹਾ। ਫਿਰ ਉੱਥੋਂ ਮੈਂ ਅੱਗੇ ਆ ਗਿਆ ਤੇ ਕੁਝ ਲੋਕਾਂ ਨੇ ਮੈਨੂੰ ਗੁੱਸੇ ਵਿੱਚ ਉੱਥੋਂ ਵਾਪਸ ਜਾਣ ਲਈ ਕਿਹਾ। ਉਹਨਾਂ ਨੇ ਮੈਨੂੰ ਅਪਸ਼ਬਦ ਵੀ ਕਹੇ ਤੇ ਮੇਰੇ ਵੱਲ ਪੱਥਰ ਸਿੱਟੇ ਤੇ ਜਿਸ ਨਾਲ ਮੈਨੂੰ ਸੱਟ ਲੱਗ ਗਈ। ਤੇ ਜਦ ਮੈਂ ਵਾਪਸ ਆ ਰਿਹਾ ਸੀ ਤਦ ਮੈਂ ਇੱਕ ਮਾਂ ਨੂੰ ਰੋਂਦੇ ਦੇਖਿਆ। ਉਹ ਆਪਣੇ ਬਿਮਾਰ ਬੱਚੇ ਨੂੰ ਲੈ ਕੇ ਪਰੇਸ਼ਾਨ ਸੀ। ਮੈਂ ਤੁਰੰਤ ਜੰਗਲ ਵਿੱਚ ਜਾ ਕੇ ਉਸ ਲਈ ਮੈਂ ਜੜੀ ਬੂਟੀ ਲੈ ਕੇ ਆਇਆ ਤੇ ਉੱਥੋਂ ਦੇ ਲੋਕ ਉਹ ਮੈਨੂੰ ਜੜੀ ਬੂਟੀ ਦੇ ਨਹੀਂ ਰਹੇ ਸੀ। ਮੈਂ ਉਹਨਾਂ ਨੂੰ ਬੇਨਤੀ ਕੀਤੀ ਮੈਨੂੰ ਉਸ ਬੱਚੇ ਦਾ ਇਲਾਜ ਕਰਨ ਲਈ ਦੇ ਦੇਣ, ਉਸ ਤੋਂ ਬਾਅਦ ਉਹ ਜਿਵੇਂ ਕਹਿਣਗੇ ਮੈਂ ਉਵੇਂ ਕਰਾਂਗਾ। ਜਿਹੜੇ ਵਿਅਕਤੀ ਨੇ ਮੈਨੂੰ ਭਿਕਸ਼ਾ ਦਿੱਤੀ ਸੀ, ਉਸ ਨੇ ਪਿੰਡ ਵਾਲਿਆਂ ਨੂੰ ਸਮਝਾਇਆ, ਮੇਰੇ ਹੱਕ ਵਿੱਚ ਚੰਗੇ ਸ਼ਬਦ ਬੋਲੇ। ਤਦ ਉਹਨਾਂ ਨੇ ਮੈਂ ਉਸ ਬੱਚੇ ਦੇ ਜੜੀ ਬੂਟੀ ਲਗਾਉਣ ਨੂੰ ਦਿੱਤੀ। ਉਸ ਤੋਂ ਬਾਅਦ ਉਹ ਬੱਚਾ ਠੀਕ ਹੋ ਗਿਆ। ਫਿਰ ਪਿੰਡ ਵਾਲਿਆਂ ਨੇ ਮੇਰੇ ਤੋਂ ਆਪਣੇ ਕੀਤੇ ਤੋਂ ਅਭੱਦਰ ਵਿਵਹਾਰ ਲਈ ਮਾਫੀ ਵੀ ਮੰਗੀ, ਮੈਨੂੰ ਧੰਨਵਾਦ ਕਿਹਾ। ਫਿਰ ਮੈਂ ਉੱਥੋਂ ਵਾਪਸ ਆ ਗਿਆ। ਹੇ ਮਹਾਤਮਾ, ਤੁਹਾਨੂੰ ਇੱਕ ਬੇਨਤੀ ਹੈ। ਉਸ ਪਿੰਡ ਦੇ ਉਹ ਲੋਕ ਬਹੁਤ ਭੋਲੇ ਭਾਲੇ ਨੇ, ਸਿੱਧੇ ਨੇ। ਕੀ ਮੈਂ ਉਹ ਰੋਜ਼ ਉਸ ਪਿੰਡ ਵਿੱਚ ਜਾ ਕੇ ਭਿਕਸ਼ਾ ਮੰਗ ਸਕਦਾ? ਦੋਸਤੋ, ਇਹ ਸਾਰੀਆਂ ਗੱਲਾਂ ਪਹਿਲਾਂ ਵਾਲਾ ਚੇਲਾ ਵੀ ਖੜ੍ਹਾ ਸੁਣ ਰਿਹਾ ਸੀ। ਉਸ ਨੇ ਇਹ ਸਭ ਸੁਣਦਿਆਂ ਹੀ ਬੁੱਧ ਦੇ ਚਰਨਾਂ ਵਿੱਚ ਪੈ ਕੇ ਕਿਹਾ, ਹੇ ਬੁੱਧ, ਮੈਂ ਸਮਝ ਗਿਆ ਹਾਂ, ਮੈਂ ਹਜੇ ਉਸ ਲਾਇਕ ਨਹੀਂ ਹੋਇਆ ਤੇ ਹੋਰਾਂ ਨੂੰ ਗਿਆਨ ਦੇ ਸਕਾਂ। ਬੁੱਧ ਨੇ ਕਿਹਾ, ਸਾਨੂੰ ਬਾਹਰ ਵੀ ਵੈਸੇ ਹੀ ਲੋਕ ਦਿਖਾਈ ਦਿੰਦੇ ਨੇ, ਜੈਸੇ ਅਸੀਂ ਅੰਦਰੋਂ ਹੁੰਦੇ ਹਾਂ, ਜਦ ਤੱਕ ਅਸੀਂ ਆਪਣੇ ਆਪ ਨੂੰ ਨਹੀਂ ਬਦਲਦੇ ਤਦ ਤੱਕ ਅਸੀਂ ਕਿਸੇ ਨੂੰ ਵੀ ਨਹੀਂ ਬਦਲ ਸਕਦੇ। ਆਪਣੇ ਵਿੱਚ ਪਰਿਵਰਤਨ ਕਰਨਾ ਬੇਹੱਦ ਜ਼ਰੂਰੀ ਹੈ। ਕੋਈ ਵੀ ਗੱਲ ਦੱਸਣ ਤੋਂ ਪਹਿਲਾਂ ਉਸ ਨੂੰ ਆਪਣੇ ਆਚਰਣ ਤੋਂ ਲਿਆਉਣਾ ਜ਼ਰੂਰੀ ਹੁੰਦਾ ਹੈ, ਕਿਉਂਕਿ ਆਚਰਣ ਵਿੱਚ ਲਿਆਂਦੀ ਹੋਈ ਚੀਜ਼ ਨੂੰ ਕਿਉਂਕਿ ਦੱਸਣਾ ਅਤੇ ਸਮਝਾਉਣਾ ਬਹੁਤ ਹੀ ਆਸਾਨ ਹੁੰਦਾ ਹੈ। ਉਸ ਨੂੰ ਲੋਕ ਚੰਗੀ ਤਰ੍ਹਾਂ ਆਸਾਨੀ ਨਾਲ ਸਮਝ ਵੀ ਪਾਉਂਦੇ ਨੇ। ਸੋ ਬੁੱਧ ਦੁਆਰਾ ਚੇਲੇ ਨੂੰ ਭੇਜੇ ਜਾਣ ਦਾ ਤਜਰਬਾ ਇਹ ਸਿਖਾਉਂਦਾ ਹੈ, ਸਾਡੀ ਅਸਲੀ ਸਿੱਖਿਆ ਉਸ ਸਮੇਂ ਤੱਕ ਅਧੂਰੀ ਹੈ ਜਦੋਂ ਤੱਕ ਉਸ ਨੂੰ ਆਪਣੇ ਆਚਰਣ ਤੱਕ ਸ਼ਾਮਲ ਨਹੀਂ ਕਰ ਪਾਉਂਦੇ। ਤਾਂ ਇਹ ਵੀ ਜਦ ਤੱਕ ਅਸੀਂ ਖੁਦ ਨੂੰ ਨਹੀਂ ਬਦਲਦੇ, ਅਸੀਂ ਹੋਰਾਂ ਨੂੰ ਬਦਲਣ ਦੀ ਉਮੀਦ ਨਹੀਂ ਰੱਖ ਸਕਦੇ। ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਸਾਡੇ ਜੀਵਨ ਵਿੱਚ ਗਿਆਨ ਦੀ ਮਹਾਨਤਾ ਸਿਰਫ ਇਸ ਨੂੰ ਜਾਣਨ ਤੱਕ ਸੀਮਿਤ ਨਹੀਂ ਹੁੰਦੀ, ਬਲਕਿ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰਨਾ ਤੇ ਦੂਜਿਆਂ ਦੀ ਮਦਦ ਕਰਨ ਵਿੱਚ ਵਰਤਣਾ ਵੀ ਹੈ। ਜਦ ਤੱਕ ਅਸੀਂ ਆਪਣੇ ਆਚਰਣ ਵਿੱਚ ਨਹੀਂ ਲਿਆਉਂਦੇ, ਅਸੀਂ ਇਸ ਨੂੰ ਅਸਲੀ ਸਮਝ ਵਿੱਚ ਨਹੀਂ ਜਾਣ ਸਕਦੇ। ਸੋ ਆਪਣੇ ਗਿਆਨ ਨੂੰ ਆਪਣੇ ਆਚਰਣ ਵਿੱਚ ਉਤਾਰਨਾ ਹੀ ਸਹੀ ਗਿਆਨ ਹੈ। ਸੋ ਦੋਸਤੋ, ਉਮੀਦ ਹੈ ਤੁਸੀਂ ਇਸ ਕਹਾਣੀ ਵਿਚਲੀ ਸਿੱਖਿਆ ਨੂੰ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਲਾਗੂ ਕਰੋਗੇ। ਸੋ ਆਪਣੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਸੋ ਜੁੜੇ ਰਹੋ ਸ਼ਾਇਰੀ ਸੰਸਾਰ ਦੇ ਨਾਲ।